ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮੈਂ ਤੁਹਾਨੂੰ ਗੁਰਦੁਆਰਾ ਗੁਰੂ ਕੇ ਬਾਗ ਦੇ ਇਤਿਹਾਸ ਬਾਰੇ ਦੱਸਾਂਗੀ। ਸੋ ਵੀਡੀਓ ਨੂੰ ਐਂਡ ਤੱਕ ਵਾਚ ਜ਼ਰੂਰ ਕਰਿਓ। ਜਿਹੜਾ ਮੇਰੇ ਚੈਨਲ ਤੇ ਨਵਾਂ ਹੈ, ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਗੁਰਦੁਆਰਾ ਗੁਰੂ ਕਾ ਬਾਗ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉੱਤਰ ਦਿਸ਼ਾ ਵੱਲ ਇੱਕੀ ਕਿਲੋਮੀਟਰ ਦੂਰੀ ਤੇ ਪਿੰਡ ਘੁੱਕੇਵਾਲੀ 'ਚ ਸੁਭਾਇਮਾਨ ਹੈ। ਇਹ ਸਥਾਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਨੌਵੇਂ ਸਤਿਗੁਰ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਅਸਥਾਨ ਦਾ ਪੁਰਾਣਾ ਨਾਂ ਗੁਰੂ ਕੀ ਰੋੜ ਸੀ, ਜੋ ਗੁਰੂ ਅਰਜਨ ਦੇਵ ਜੀ ਦੇ ਇਸ ਬੇਆਬਾਦ ਥਾਂ ਤੇ ਟਿਕਾਣਾ ਕਰਨ ਕਰਕੇ ਪ੍ਰਚਲਿਤ ਹੋਇਆ ਸੀ। ਰੋੜ ਦਾ ਅਰਥ ਹੈ ਰੜਾ ਮੈਦਾਨ। ਇਲਾਕੇ ਦੀ ਜ਼ਮੀਨ ਵਿੱਚ ਕੱਲਰ ਹੋਣ ਕਰਕੇ ਇੱਥੇ ਕੋਈ ਰੁੱਖ ਜਾਂ ਫਸਲ ਨਹੀਂ ਹੁੰਦੀ ਸੀ ਤੇ ਸਹਿਸਰੇ ਪਿੰਡ ਦੇ ਆਸ-ਪਾਸ ਦਾ ਇਲਾਕਾ ਰੜਾ ਮੈਦਾਨ ਸੀ। ਪੰਦਰਾਂ ਸੌ ਪਚਾਸੀ ਈਸਵੀ ਨੂੰ ਪਿੰਡ ਸਹਿਸਰੇ ਦੀ ਸੰਗਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਆਪਣੇ ਪਿੰਡ 'ਚ ਭਰਦੇ ਸਾਲਾਨਾ ਮੇਲੇ ਵਿੱਚ ਲੈ ਗਈ ਤਾਂ ਗੁਰੂ ਜੀ ਨੇ ਇੱਥੇ ਰੋੜ 'ਚ ਟਿਕਾਣਾ ਕੀਤਾ। ਇੱਥੇ ਹੀ ਮੰਡੀ ਦਾ ਰਾਜਾ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ। ਮਹਾਰਾਜ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਤੇ ਉਸ ਦੀ ਚੌਰਾਸੀ ਕੱਟੀ। ਰੜੇ ਥਾਂ ਤੇ ਟਿਕਾਣਾ ਕਰਨ ਕਰਕੇ ਇਸ ਅਸਥਾਨ ਦਾ ਨਾਂ ਗੁਰੂ ਕੀ ਰੋੜ ਪ੍ਰਚਲਿਤ ਹੋ ਗਿਆ। ਪਰ ਜਿੱਥੇ ਜਾਏ ਬਹੇ ਮੇਰਾ ਸਤਿਗੁਰ, ਸੋ ਥਾਨ ਸੁਹਾਵਾ ਰਾਮ ਰਾਜੇ ਦੇ ਮਹਾਂਵਾਕਾਂ ਅਨੁਸਾਰ ਜਿਸ ਥਾਂ ਤੇ ਪਾਤਸ਼ਾਹ ਦੇ ਚਰਨ ਪੈ ਜਾਣ, ਉਹ ਧਰਤੀ ਰੋੜ ਨਹੀਂ ਰਹਿੰਦੀ। ਉੱਥੇ ਫੁੱਲ, ਬਨਸਪਤੀ, ਬਾਗ ਮਹਿਕਣ ਲੱਗਦੇ ਹਨ। ਨੌਵੇਂ ਜਾਮੇ ਵਿੱਚ ਗੁਰੂ ਤੇਗ ਬਹਾਦਰ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਾਅਦ ਪਿੰਡ ਵੱਲੇ ਗਏ ਤੇ ਫਿਰ ਅਸਥਾਨ ਤੇ ਟਿਕਾਣਾ ਕੀਤਾ। ਇੱਥੇ ਗੁਰੂ ਕੀ ਰੋੜ ਦੀ ਥਾਂ ਅੰਬਾਂ ਦਾ ਬਾਗ ਲਗਵਾਇਆ। ਉਸ ਦਿਨ ਪਿੱਛੋਂ ਇਸ ਅਸਥਾਨ ਦਾ ਨਾਂ ਗੁਰੂ ਕਾ ਬਾਗ ਹੋਇਆ। ਗੁਰੂ ਕੀ ਰੋੜ ਕਹਿਣਾ ਬੰਦ ਕਰ ਦਿੱਤਾ ਗਿਆ ਤੇ ਇੱਕ ਕਥਨ ਇਉਂ ਪ੍ਰਚਲਿਤ ਹੋਇਆ, ਜਿਹੜਾ ਆਖੇ ਗੁਰੂ ਕੀ ਰੋੜ, ਉਹਦਾ ਹੋਵੇ ਝੁੱਗਾ ਚੋੜ, ਜਿਹੜਾ ਆਖੇ ਗੁਰੂ ਕਾ ਬਾਗ, ਉਸ ਨੂੰ ਲੱਗਣ ਦੂਣੇ ਭਾਗ। ਗੁਰੂ ਘਰ ਦੇ ਸੇਵਾਦਾਰ ਭਾਈ ਘੁੱਖਾ ਜੀ ਨੇ ਨੇੜੇ ਪਿੰਡ ਘੁੱਕੇਵਾਲੀ ਬੰਨਿਆ ਤੇ ਗੁਰੂ ਸਾਹਿਬ ਜੀ ਦੀ ਯਾਦ ਇਮਾਰਤ ਤਾਮੀਰ ਕਰਵਾਈ।
ਇਸ ਅਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੇ ਲੰਮਾ ਸਮਾਂ ਟਿਕਾਣਾ ਕਰਕੇ ਇੱਕ ਬਾਉਲੀ ਖੁਦਵਾਈ ਅਤੇ ਬਾਗ ਵਿੱਚ ਖੂਹ ਲਗਵਾਇਆ। ਜਿਵੇਂ ਪ੍ਰਕਾਸ਼ ਅਤੇ ਹਨੇਰੇ ਦਾ, ਸੱਤ ਅਤੇ ਕੂੜ ਦਾ ਆਪਸ ਵਿੱਚ ਵਿਰੋਧ ਹੈ, ਉਸੇ ਤਰ੍ਹਾਂ ਗੁਰੂ ਘਰ ਅਤੇ ਉਸ ਸਮੇਂ ਦੇ ਹਾਕਮਾਂ ਦੀ ਆਪਸ ਵਿੱਚ ਕਦੇ ਨਹੀਂ ਬਣੀ। ਸੱਚੇ ਤਖ਼ਤ ਨਾਲ ਝੂਠੇ ਹੁਕਮਰਾਨਾਂ ਦਾ ਮੁੱਢੋਂ ਵੈਰ ਰਿਹਾ। ਪਿੰਡ ਚਮਿਆਰੀ ਦੇ ਮੁਸਲਮਾਨ ਹਾਕਮ ਨੇ ਗੁਰਦੁਆਰਾ ਸਾਹਿਬ ਤੋੜਨ ਦੀ ਵਾਹ ਲਾਈ, ਪਰ ਕੁਝ ਨਾ ਵਿਗਾੜ ਸਕੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਗੁਰੂ ਯਾਦ ਵਿੱਚ ਇਸ ਸਥਾਨ ਤੇ ਸੁੰਦਰ ਗੁਰਦੁਆਰਾ ਸਾਹਿਬ ਦੀ ਤਾਮੀਰ ਕੀਤੀ ਤੇ ਗੁਰਦੁਆਰੇ ਦੇ ਨਾਂ ਜਗੀਰ ਲਗਵਾਈ। ਇਸ ਅਸਥਾਨ ਤੇ ਪੱਕੇ ਸਰੋਵਰ ਦੀ ਸੇਵਾ ਸਰਦਾਰ ਲਹਿਣਾ ਸਿੰਘ ਮਜੀਠੀਆ ਨੇ ਕਰਵਾਈ। ਗੁਰੂ ਕਾਲ ਤੋਂ ਹੀ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਉਦਾਸੀ ਮਹਾਂਪੁਰਖ ਸੰਭਾਲਦੇ ਆ ਰਹੇ ਸੀ। ਸਮੇਂ ਨਾਲ ਉਹਨਾਂ ਦੇ ਅਚਾਨਕ ਆਚਰਣ 'ਚ ਭਾਰੀ ਵਿਗਾੜ ਪੈਦਾ ਹੋ ਗਿਆ। ਅੰਗਰੇਜ਼ ਸਰਕਾਰ ਦੀ ਸਿਆਸੀ ਸ਼ਹਿ ਹੋਣ ਕਰਕੇ ਕੁਝ ਮਹੰਤ ਮਨਮਾਨੀਆਂ ਕਰਨ ਲੱਗੇ। ਗੁਰੂ ਕੇ ਬਾਗ ਵਿਖੇ ਮਹੰਤ ਜਨਮਪਿਤਾ ਪੁਰਖੀ ਪ੍ਰਬੰਧ ਸੰਭਾਲਦੇ ਆ ਰਹੇ ਸੀ। ਵੀਹਵੀਂ ਸਦੀ ਦੇ ਮੁੱਢਲੇ ਸਾਲਾਂ 'ਚ ਮਹੰਤ ਸੁੰਦਰ ਦਾਸ ਮਾੜੇ ਕਿਰਦਾਰ ਵਾਲਾ ਬੰਦਾ ਗੁਰਦੁਆਰਾ ਸਾਹਿਬ ਤੇ ਕਾਬਜ਼ ਸੀ। ਅਕਾਲੀ ਲਹਿਰ ਦੌਰਾਨ ਜਦੋਂ ਹੋਰਨਾਂ ਅਨੇਕਾਂ ਗੁਰਦੁਆਰਿਆਂ ਦੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੈ ਲਏ ਤਾਂ ਜਥੇਦਾਰ ਕਰਤਾਰ ਸਿੰਘ ਝੱਬਰ ਦੀ ਅਗਵਾਈ 'ਚ ਇੱਕ ਜਥਾ ਮਹੰਤ ਕੋਲੋਂ ਪ੍ਰਬੰਧ ਲੈਣ ਲਈ ਪਹੁੰਚਿਆ। ਉੱਨੀ ਸੌ ਇੱਕੀ ਨੂੰ ਮਹੰਤ ਸੁੰਦਰ ਦਾਸ ਗੁਰਦੁਆਰਾ ਮੁਕਾਮੀ ਕਮੇਟੀ ਦੇ ਹਵਾਲੇ ਕਰਕੇ ਇੱਕ ਸੌ ਵੀਹ ਰੁਪਏ ਪੈਨਸ਼ਨ ਲੈਣ ਲਈ ਮੰਨ ਗਿਆ, ਪਰ ਅੰਦਰੋਂ ਸਿੱਖਾਂ ਨਾਲ ਵੈਰ ਭਾਵ ਰੱਖਣ ਲੱਗਾ। ਗੁਰੂ ਘਰ ਦਾ ਪ੍ਰਬੰਧ ਦੇਣ ਦੇ ਬਾਵਜੂਦ ਵੀ ਸੁੰਦਰ ਦਾਸ ਗੁਰਦੁਆਰੇ ਦੀ ਜ਼ਮੀਨ ਅਤੇ ਬਾਗ ਤੇ ਕਾਬਜ਼ ਰਿਹਾ। ਗੁਰਦੁਆਰਾ ਸਾਹਿਬ ਵਿਖੇ ਪੱਕਦੇ ਲੰਗਰ ਲਈ ਨਿੱਤ ਕਿਰਿਆ ਅਨੁਸਾਰ ਕੁਝ ਸਿੰਘ ਬਾਗ ਵਿੱਚ ਲੱਕੜਾਂ ਲੈਣ ਗਏ ਤਾਂ ਮਹੰਤ ਦੇ ਕਹਿਣ ਤੇ ਅੰਗਰੇਜ਼ ਪੁਲਿਸ ਨੇ ਉਹਨਾਂ ਨੂੰ ਅਗਸਤ ਉੱਨੀ ਸੌ ਬਾਈ ਨੂੰ ਗ੍ਰਿਫਤਾਰ ਕਰ ਲਿਆ ਤੇ ਛੇ-ਛੇ ਮਹੀਨੇ ਦੀ ਸਜ਼ਾ ਸੁਣਾ ਦਿੱਤੀ। ਸਿੱਖਾਂ ਨੇ ਲੰਗਰ ਲਈ ਲੱਕੜਾਂ ਲਿਜਾਣੀਆਂ ਜਾਰੀ ਰੱਖੀਆਂ ਤੇ ਗ੍ਰਿਫਤਾਰੀ ਲਈ ਆਪਣੇ ਆਪ ਨੂੰ ਪੇਸ਼ ਕਰਨ ਲੱਗੇ। ਪਹਿਲਾਂ ਕੁਝ ਦਿਨ ਪੰਜ ਸਿੰਘ ਰੋਜ਼ਾਨਾ ਜਾਂਦੇ ਅਤੇ ਗ੍ਰਿਫਤਾਰੀਆਂ ਦਿੰਦੇ, ਪਰ ਪਿੱਛੋਂ ਇਹਨਾਂ ਦੀ ਗਿਣਤੀ ਵਧਦੀ ਗਈ। ਮੋਰਚਾ ਸ਼ੁਰੂ ਹੋ ਗਿਆ ਤੇ ਹਰ ਰੋਜ਼ ਸੌ ਸਿੰਘਾਂ ਦਾ ਜਥਾ ਗ੍ਰਿਫਤਾਰੀ ਲਈ ਪਹੁੰਚਣ ਲੱਗਾ। ਇਹਨਾਂ ਦੀ ਇਹਨਾਂ ਦੀ ਗਿਣਤੀ ਅਗਸਤ ਤੱਕ ਦੋ ਸੌ ਦਸ ਹੋ ਗਈ। ਮੋਰਚੇ ਵਿੱਚ ਸਿੱਖਾਂ ਦਾ ਵਧਦਾ ਉਤਸ਼ਾਹ ਵੇਖ ਕੇ ਸਰਕਾਰ ਨੇ ਇਸ ਨੂੰ ਸਿਆਸੀ ਲਹਿਰ ਐਲਾਨ ਕੇ ਬੇਹੱਦ ਸਖਤੀ ਕਰ ਦਿੱਤੀ। ਅਕਾਲ ਤਖ਼ਤ ਸਾਹਿਬ ਦੇ ਹੁਕਮ ਨੂੰ ਸਿਰ ਮੱਥੇ ਮੰਨਦਿਆਂ ਸਿੱਖ ਤਖ਼ਤ ਸਾਹਿਬ 'ਤੇ ਅਰਦਾਸ ਕਰਦੇ ਤੇ ਸ਼ਾਂਤਮਈ ਰਹਿ ਕੇ ਗੁਰੂ ਕੇ ਬਾਗ ਪਹੁੰਚਦੇ। ਮੌਕੇ ਦਾ ਅਫ਼ਸਰ S G S B T ਮੋਰਚੇ 'ਚ ਸ਼ਾਮਲ ਹੋਣ ਵਾਲੇ ਸਿੱਖਾਂ 'ਤੇ ਅੰਨ੍ਹਾ ਤਸ਼ੱਦਦ ਢਾਹੁੰਦਾ। ਅਕਾਲੀ ਸਿੰਘਾਂ ਨੂੰ ਡਾਂਗਾਂ ਨਾਲ ਉਦੋਂ ਤੱਕ ਕੁੱਟਿਆ ਜਾਂਦਾ, ਜਦੋਂ ਤੱਕ ਉਹ ਬੇਹੋਸ਼ ਹੋ ਕੇ ਡਿੱਗ ਨਾ ਪੈਂਦੇ। ਫਿਰ ਉਹਨਾਂ ਨੂੰ ਕੇਸਾਂ ਤੋਂ ਧੂਹ ਕੇ ਨੇੜਲੇ ਛੱਪੜ 'ਚ ਸੁੱਟ ਦਿੱਤਾ ਜਾਂਦਾ। ਇਹ ਇਸ ਤਸ਼ੱਦਦ ਬਾਰੇ ਦੇਸੀ ਅਤੇ ਵਿਦੇਸ਼ੀ ਮੀਡੀਆ ਨੇ ਖ਼ਬਰਾਂ ਵੀ ਛਾਪੀਆਂ। ਇੱਕ ਇੱਕ ਅਮਰੀਕੀ ਏ ਐਲ ਵਰਗੀਜ਼ ਨੇ ਇਸ ਘਟਨਾ ਦੀ ਵੀਡੀਓ ਵੀ ਬਣਾਈ। ਈਸਾਈ ਮਿਸ਼ਨਰੀ ਸੀ ਐਫ ਐਂਡਰਿਊ ਨੇ ਇਹ ਤਸ਼ੱਦਦ ਹੁੰਦਾ ਤੱਕਿਆ ਤਾਂ ਗਵਰਨਰ ਨੂੰ ਲਿਖ ਭੇਜਿਆ ਕਿ ਇੱਥੇ ਹਰ ਰੋਜ਼ ਸੈਂਕੜੇ ਮਸੀਹੇ ਸੂਲੀ 'ਤੇ ਚੜ੍ਹਾਏ ਜਾ ਰਹੇ ਹਨ। ਐਂਡਰਿਊ ਦੇ ਕਹਿਣ 'ਤੇ ਗਵਰਨਰ ਐਡਵਰਡ ਮੈਕਲਾਗਨ ਗੁਰੂ ਕੇ ਬਾਗ ਪਹੁੰਚਿਆ ਤੇ ਇਹ ਜ਼ੁਲਮ ਬੰਦ ਕਰਨ ਦਾ ਹੁਕਮ ਦਿੱਤਾ, ਪਰ ਗ੍ਰਿਫ਼ਤਾਰੀਆਂ ਜਾਰੀ ਰਹੀਆਂ। ਸਤਾਰਾਂ ਨਵੰਬਰ ਉੱਨੀ ਸੌ ਬਾਈ ਤੱਕ ਛਪੰਜਾ ਸੌ ਪੰਜ ਅਕਾਲੀ ਸਿੱਖ ਗ੍ਰਿਫ਼ਤਾਰ ਕਰਕੇ ਜੇਲ੍ਹਾਂ 'ਚ ਸੁੱਟੇ ਗਏ। ਗ੍ਰਿਫ਼ਤਾਰੀਆਂ ਲਈ ਤਿਆਰ ਸਿੱਖਾਂ ਦਾ ਲੰਮਾ ਕਾਫ਼ਲਾ ਵੇਖ ਕੇ ਅੰਗਰੇਜ਼ ਸਰਕਾਰ ਨੇ ਸਮਝੌਤੇ ਦਾ ਰਾਹ ਲੱਭਿਆ। Retired engineer sir Ganga Ram Lahore ਨੇ ਮਹੰਤ ਕੋਲੋਂ ਜ਼ਮੀਨ ਠੇਕੇ 'ਤੇ ਲੈ ਲਈ ਅਤੇ ਸਰਕਾਰ ਨੂੰ ਲਿਖ ਕੇ ਦੇ ਦਿੱਤਾ ਕਿ ਉਸ ਨੂੰ ਸਿੱਖਾਂ ਵੱਲੋਂ ਗੁਰੂ ਕੇ ਲੰਗਰ ਲਈ ਉਸ ਵਿੱਚੋਂ ਲੱਕੜਾਂ ਲਿਜਾਣ 'ਤੇ ਕੋਈ ਇਤਰਾਜ਼ ਨਹੀਂ ਹੈ। ਇਉਂ ਨਵੰਬਰ ਉੱਨੀ ਸੌ ਬਾਈ ਨੂੰ ਮੋਰਚਾ ਫ਼ਤਿਹ ਹੋ ਗਿਆ। ਗੁਰਦੁਆਰਾ ਗੁਰੂ ਕੇ ਬਾਗ ਵਿਖੇ ਅੱਜ ਵੀ ਪੈਂਤੀ ਕਨਾਲ ਜ਼ਮੀਨ ਵਿੱਚ ਇਤਿਹਾਸਕ ਬਾਗ ਮੌਜੂਦ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।